ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਅੱਜ ਚਮਕੌਰ ਸਾਹਿਬ ਪੁਲਿਸ ਨੇ ਡੀਐਸਪੀ ਜਤਿੰਦਰਪਾਲ ਸਿੰਘ ਮੋਰਿੰਡਾ ਦੀ ਅਗਵਾਈ ਹੇਠ ਥਾਣਾ ਮੁਖੀ ਗੁਰਪ੍ਰੀਤ ਸਿੰਘ ਸਮੇਤ ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ ਵਿੱਚ ਕਾਸੋ ਓਪਰੇਸ਼ਨ ਤਹਿਤ ਨਸ਼ਾ ਤਸਕਰਾਂ ਦੇ ਘਰਾਂ ਦੀਆਂ ਤਲਾਸ਼ੀਆਂ ਲਈਆਂ, ਪਰੰਤੂ ਇਸ ਤਲਾਸ਼ੀ ਦੌਰਾਨ ਕੁਝ ਬਰਾਮਦ ਨਹੀਂ ਹੋਇਆ। ਇਸ ਮੌਕੇ ਐਸਐਚਓ ਗੁਰਪ੍ਰੀਤ ਸਿੰਘ ਨੇ ਦੱਸਿਆ ਕਿ ਇਸ ਮੁਹਿੰਮ ਤਹਿਤ ਉਹਨਾਂ ਨੂੰ ਵੱਡੀ ਸਫਲਤਾ ਮਿਲੀ ਹੈ ਅਤੇ ਉਹਨਾਂ ਨੇ ਛੇ ਸੱਤ ਦੇ ਕਰੀਬ ਨਸ਼ਾ ਤਸਕਰ ਨੌਜਵਾਨਾਂ ਨੂੰ ਨਸ਼ੀਲੇ ਪਾਊਡਰ ਸਮੇਤ ਗ੍ਰਿਫਤਾਰ ਕਰਕੇ ਜੇਲ੍ਹ ਭੇਜ ਦਿੱਤਾ ਹੈ। ਉਹਨਾਂ ਦੱਸਿਆ ਕਿ ਆਉਣ ਵਾਲੇ ਦਿਨਾਂ ਵਿੱਚ ਇਹ ਮੁਹਿੰਮ ਵੱਡੇ ਪੱਧਰ ਤੇ ਚਲਾਈ ਜਾਵੇਗੀ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਮੈਂ ਨਸ਼ਾ ਤਸਕਰਾਂ ਨੂੰ ਸਿੱਧੀ ਚੇਤਾਵਨੀ ਦੇ ਰਿਹਾ ਹਾਂ ਕਿ ਜਾਂ ਤਾਂ ਉਹ ਸ਼ਹਿਰ ਛੱਡ ਦੇਣ ਜਾਂ ਇਹ ਨਸ਼ਾ ਵੇਚਣਾ, ਵਰਨਾ ਇਸ ਦੇ ਨਤੀਜੇ ਭੁਗਤਣ।
ਨਰੋਏ ਨੇ ਹੈ।
ਸਹੀ ਗੱਲ ਹੈ।
ਗੁਰਪ੍ਰੀਤ, ਜਿਹੜੇ ਉਹ ਖਿੱਚੀਆਂ ਭੇਜ ਦੇ ਇੱਕ ਵਾਰ ਪਹਿਲਾਂ ਸਾਰੀਆਂ ਫੜ ਕੇ ਉੱਪਰ।
ਆਜੋ ਪ੍ਰਵੀਤ, ਹੁਣ ਤਾਂ ਨਹੀਂ ਕਰਦਾ।
ਨਸ਼ਿਆਂ ਵਿਰੁੱਧ ਜਿਹੜਾ ਚੱਲ ਰਿਹਾ ਹੈਗਾ, ਉਹਦੇ 'ਚ ਪੂਰੀ ਪੰਜਾਬ ਪੁਲਿਸ ਇਕਜੁੱਟ ਹੋ ਕੇ ਇਹਦੇ 'ਤੇ ਕੰਮ ਕਰ ਰਹੀ ਹੈ ਨਸ਼ਿਆਂ ਵਿਰੁੱਧ, ਵੀ ਨਸ਼ਾ ਬਿਲਕੁਲ ਅਸੀਂ ਜੜ੍ਹ ਤੋਂ ਖਤਮ ਕਰ ਸਕੀਏ ਅਤੇ ਲੋਕਾਂ ਨੂੰ ਜਾਗਰੂਕ ਕਰ ਸਕੀਏ। ਇਹਦੇ ਸੰਬੰਧ 'ਚ ਅੱਜ ਇੱਕ ਕਾਸੋ ਓਪਰੇਸ਼ਨ ਸਟੇਟ ਪੁਲਿਸ ਸਾਡੇ ਮਾਨਯੋਗ ਡੀ ਜੀ ਸਾਹਿਬ ਵੱਲੋਂ ਇਹ ਅੱਜ ਉਹਦਾ ਡੇਟ ਦਿੱਤੀ ਗਈ ਸੀ। ਉਹਦੇ ਸੰਬੰਧ 'ਚ ਅਸੀਂ ਸਰਦਾਰ J P Singh D S P sub division Morinda ji ਦੀ ਸੁਪਰਵਿਜ਼ਨ ਦੇ ਵਿੱਚ ਅੱਜ ਅਸੀਂ ਕਾਸੋ ਓਪਰੇਸ਼ਨ ਕੀਤਾ ਸੀਗਾ। ਉਹਦੇ ਸੰਬੰਧ 'ਚ ਜਿਹੜੇ ਨਸ਼ਾ ਕਰਨ ਵਾਲੇ ਸਮਗਲਰ ਨੇ ਜਾਂ ਜਿਨ੍ਹਾਂ ਬਾਰੇ ਸਾਨੂੰ ਹੁਣ ਇਨਫੋਰਮੇਸ਼ਨ ਹੈਗੀ ਹੈ ਜੇ ਕਰ ਰਹੇ ਨੇ ਜਾਂ ਕੋਈ ਸ਼ਰਾਬ ਦੇ ਵਪਾਰੀ ਸ਼ਰਾਬ ਵੇਚਣ ਦਾ ਕੰਮ ਕਰਦੇ ਨੇ, ਉਹਨਾਂ ਸਾਰੀ ਜਗ੍ਹਾ 'ਤੇ ਅਸੀਂ ਰੇਡ ਕੀਤੀਆਂ ਨੇ, ਠੀਕ ਹੈ। ਅਤੇ ਅਸੀਂ ਨਿਰੰਤਰ ਇਹ ਰੇਡਾਂ ਵੈਸੇ ਵੀ ਅਸੀਂ ਨਿਰੰਤਰ ਕਰ ਰਹੇ ਹਾਂ ਤਾਂ ਜੋ ਇਹਨਾਂ 'ਤੇ ਪ੍ਰੋ ਪੂਰਨ ਤੌਰ 'ਤੇ ਠੱਲ੍ਹ ਪਾਈ ਜਾ ਸਕੇ, ਠੀਕ ਹੈ। ਅਤੇ ਇਹਨਾਂ 'ਤੇ ਬਣਦੀ ਕਾਨੂੰਨੀ ਕਾਰਵਾਈ ਜੇਕਰ ਸਾਨੂੰ ਕਿਸੇ ਤਰ੍ਹਾਂ ਦਾ ਹੁੰਦਾ ਇਹਦੇ ਵਿੱਚ, ਅਜੇ ਹੋਰ ਅਸੀਂ ਕਰ ਰਹੇ ਹਾਂ ਇਹਦੇ 'ਤੇ ਕਾਰਵਾਈ, ਜੇ ਕਿਸੇ ਤਰ੍ਹਾਂ ਦੀ ਕੋਈ ਰਿਕਵਰੀ ਹੁੰਦੀ ਹੈ ਤਾਂ ਅਸੀਂ ਕਾਨੂੰਨ ਤਹਿਤ ਬਣਦੀ ਉਸ ਵਿਅਕਤੀ ਦੇ ਖਿਲਾਫ ਕਾਰਵਾਈ ਕਰਾਂਗੇ।
ਸਰ, ਹਲਕੇ ਦੇ ਵਿੱਚ ਕਾਫੀ ਇੱਦਾਂ ਦੇ ਅ, ਜਿਹੜੇ ਨਸ਼ਾ ਤਸਕਰ ਨੇ ਘੁੰਮਦੇ ਨਾਲ ਹਾਲੇ ਵੀ ਨਜ਼ਰ ਆ ਰਹੇ ਨੇ। ਸਰ, ਇਸ ਚੀਜ਼ 'ਤੇ ਕਿਵੇਂ ਸ਼ਿਕੰਜਾ ਕੱਸ ਰਹੀ ਹੈ ਪੰਜਾਬ ਪੁਲਿਸ ਜੀ?
ਇਹ ਪੂਰੀ ਇੱਕ ਪੂਰਾ ਸ਼ਿਕੰਜਾ ਕੱਸ ਰਹੇ ਹਾਂ ਜੀ ਇਹਦੇ 'ਤੇ। ਅਸੀਂ ਇਸ ਮਹੀਨੇ ਦੇ ਵਿੱਚ ਕਰੀਬ ਛੇ ਮੁਕੱਦਮੇ ਦਰਜ ਵੀ ਕਰ ਦਿੱਤੇ ਹੈ ਅਤੇ ਬੜੀ ਵੱਡੀ ਸਾਡੀ ਰਿਕਵਰੀਆਂ ਵੀ ਹੋਈ ਨੇ, ਕਮਰਸ਼ੀਅਲ ਮੁਕੱਦਮਾ ਵੀ ਦਰਜ ਹੋਇਆ ਅਤੇ ਉਹਦੇ ਵਿੱਚ ਛੇ ਤੋਂ ਸੱਤ ਅਸੀਂ ਦੋਸ਼ੀ ਵੀ ਫੜੇ ਹੈ ਅਤੇ ਪ੍ਰੋਪਰ ਕਾਰਵਾਈ ਕਰ ਰਹੇ ਹਾਂ। ਜਿਹੜੇ ਉਹਨਾਂ ਨੂੰ ਵੀ ਅਸੀਂ ਮੈਂ ਸੰਦੇਸ਼ ਦਿੰਦਾ, ਜਿਹੜਾ ਕੋਈ ਨਸ਼ਾ ਪੀਂਦਾ ਹੈਗਾ ਉਹ ਤਾਂ ਸਾਡੇ ਕੋਲ ਸਿੱਧੇ ਤੌਰ 'ਤੇ ਆਵੇ, ਅਸੀਂ ਉਹਨਾਂ ਨੂੰ ਇੱਥੇ ਜਿਹੜੇ ਬਣੇ ਨੇ ਸੈਂਟਰਸ ਬਣੇ ਨੇ, ਜਾਂ ਉਹਨਾਂ ਨੂੰ ਨਸ਼ਾ ਛਡਾਊ ਕੇਂਦਰ ਜਿਹੜੇ ਗੌਰਮੈਂਟ ਨੇ, ਗੌਰਮੈਂਟ ਦੇ ਹੈਗੇ ਨੇ, ਉੱਥੇ ਅਸੀਂ ਦਾਖਲ ਕਰਾਵਾਂਗੇ ਖੁਦ ਨਾਲ ਲੈ ਕੇ। ਅਤੇ ਜਿਹੜਿਆਂ ਨੇ ਦਵਾਈ ਸ਼ੁਰੂ ਕਰਨੀ ਆ ਓ ਟੀ ਟੀ ਸੈਂਟਰਾਂ ਤੋਂ, ਉਹ ਵੀ ਅਸੀਂ ਉਹਨਾਂ ਦੀ ਮਦਦ ਕਰਾਂਗੇ। ਅਤੇ ਜਿਹੜੇ ਵੇਚਦੇ ਨੇ ਉਹਨਾਂ ਨੂੰ ਮੇਰੀ ਸਿੱਧੀ ਚੇਤਾਵਨੀ ਹੈ, ਜਾਂ ਤਾਂ ਇਹ ਇਲਾਕਾ ਛੱਡ ਦੇਣ ਜਾਂ ਆਪਣਾ ਵੇਚਣ ਵਾਲਾ ਇਹ ਕੰਮ ਬੰਦ ਕਰ ਦੇਣ, ਕਿਉਂਕਿ ਇਹਦੇ 'ਚ ਕੋਈ ਬਚਾਅ ਨਹੀਂ ਹੈਗਾ। ਅੱਜ ਨਹੀਂ ਕੱਲ੍ਹ ਅਸੀਂ ਫੜ ਲੈਣਾ ਹੈਗਾ ਅਤੇ ਉਹ ਤੋਂ ਬਾਅਦ ਅਸੀਂ ਸਖਤ ਤੋਂ ਸਖਤ ਕਾਰਵਾਈ ਉਹਨਾਂ ਦੇ ਖਿਲਾਫ ਕਰਾਂਗੇ।
ਸਰ, ਬੀਤੇ ਦਿਨੇ ਵੀ ਤੁਸੀਂ ਇੱਕ ਅ, ਵੱਡਾ ਤਸਕਰ ਫੜਿਆ ਸੀ ਜਿਸ ਕੋਲੋਂ ਪੱਚੀ ਗ੍ਰਾਮ ਹੈ ਜੋ ਨਸ਼ੀਲਾ ਪਾਊਡਰ ਬਰਾਮਦ ਕੀਤਾ। ਸਰ, ਉਸ ਉਸ 'ਤੇ ਕੀ ਕਾਰਵਾਈ ਕੀਤੀ ਤੇ ਕਿਹੜੇ ਰਿਮਾਂਡ ਉਸ 'ਤੇ ਹਾਸਲ ਕੀਤਾ ਜੀ?
ਜੀ, ਇਹ ਤੇ ਇਹ ਤਸਕਰ ਸਾਡੇ ਨੌਲੇਜ 'ਚ ਵੈਸੇ ਵੀ ਲੋਕਾਂ ਦੇ ਬੜੇ ਨਾਮ ਸੀਗਾ ਇਹ, ਇਹਨੂੰ ਅਸੀਂ ਕਾਰਵਾਈ ਕਰਕੇ ਫੜਿਆ। ਤੋਂ ਪੱਚੀ ਗ੍ਰਾਮ ਮੌਕੇ 'ਤੇ ਤੋਂ ਫੜਿਆ ਗਿਆ ਹੈਗਾ।
ਜੀ।
ਇਹਦੇ ਖਿਲਾਫ ਪਹਿਲਾਂ ਵੀ ਇਹ ਨਾਮਜ਼ਦ ਆ ਸਾਡੇ ਕੋਲ ਇੱਕ ਮੁਕੱਦਮੇ ਦੇ ਵਿੱਚ, ਜਿਹਦੇ 'ਚ ਇੱਕ ਸੌ ਗਿਆਰਾਂ ਬੀ ਐਨ ਐਸ ਅਤੇ ਉਨੱਤੀ ਐਨ ਡੀ ਪੀ ਐਸ, ਜਿਹਦੇ 'ਚ ਕਮਰਸ਼ੀਅਲ ਕੁਆਂਟਿਟੀ ਦੇ ਵਿੱਚ ਨਸ਼ਾ ਫੜਿਆ ਗਿਆ ਸੀਗਾ, ਸੁਮਿਤਪ੍ਰੀਤ ਸਨਾ।
ਜੀ।
ਇਹ ਉਹਦੇ ਨਾਲ ਵੀ ਇੱਕ ਗੈਂਗ ਬਣਾ ਕੇ ਇਹ ਕੰਮ ਕਰਦੇ ਸੀਗੇ ਅਤੇ ਇਹਨਾਂ ਇਹਦੇ ਉਹਦੇ ਵਿੱਚ ਵੀ ਅਸੀਂ ਅਰੈਸਟ ਪਾਈ ਹੈ ਅਤੇ ਜਿਹੜਾ ਇਹ ਮੁਕੱਦਮਾ ਇੱਕ ਵੱਖਰੇ ਤੌਰ 'ਤੇ ਇਹਦੇ ਖਿਲਾਫ ਦਰਜ ਵੀ ਕੀਤਾ ਹੈਗਾ। ਅਤੇ ਅਜੇ ਰਿਮਾਂਡ ਇੱਕ ਦਿਨ ਦਾ ਰਿਮਾਂਡ ਮਿਲਿਆ ਸੀ ਅਤੇ ਅਜੇ ਦੇਖਦੇ ਹਾਂ ਹੋਰ ਵੀ ਕੋਈ ਕਾਰਵਾਈ ਉਹ ਕਰਾਂਗੇ ਇਹਦੇ 'ਤੇ।
ਤੇ ਸਰ, ਅੱਜ ਦੀ ਚੈਕਿੰਗ ਦੌਰਾਨ ਕੁਛ ਇੱਥੇ ਬਰਾਮਦ ਜ- ਮਿਲਿਆ ਰਿਮਾਂਡ?
ਹਾਲ ਦੀ ਘੜੀ ਇਹੋ ਜਿਹਾ ਅਜੇ ਤੱਕ ਕੁਛ ਨਹੀਂ ਹੋਇਆ। ਜੇਕਰ ਅਜੇ ਪੂਰਾ ਦਿਨ ਹੀ ਇਹ ਆਪਰੇਸ਼ਨ ਹੈਗਾ, ਜਦੋਂ ਜੇਕਰ ਕੋਈ ਮਿਲਿਆ ਤਾਂ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਬਹੁਤ ਬਹੁਤ।